ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਮੀਰਵੈਲੇ ਦੀ ਤਾਕਤ ਦੇਖਣੀ ਹੈ ਤਾਂ ਇਹਨਾ ਇਹ ਕੰਮ ਕਰੋ ਫਿਰ ਦੇਖਣਾ ਚਮਤਕਾਰ ਸ਼ਾਸੰਗਤ ਜੀ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਸੀ ਗਲ ਕਰਨ ਵਾਲੀ ਹਾਂ ਜੀ ਕਿ ਜੇ ਤੈ ਤੁਸੀਂ ਅਮੀਰਵੈਲੇ ਦੀ ਤਾਕਤ ਦੇਖਣੀ ਹੈ ਤਾਂ ਇੱਕ ਮਹੀਨਾ ਤੁਸੀਂ ਇਹ ਕੰਮ ਕਰਕੇ ਦੇਖ ਲੈਣਾ ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਕੰਮ ਚਮਤਕਾਰ ਸਾਬਿਤ ਹੋ ਜਾਵੇਗਾ ਕੁਛ ਦਿਨ ਰਾਤ ਟੁਗਣੀ ਜਗਾਈ ਤਾਂ ਕੀ ਕਰੋਗੇ ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਧੰਤਨ ਸ੍ਰੀ ਗੁਰੂ ਨਾਨਕ ਦੇਵ ਜੀ ਲਿਖੇ ਆਪਣੇ ਹਾਜ਼ਰੀ ਜੁਲ ਹੋਣਾ ਜੀ ਤਾਂ ਕਿ ਧੰਤਨ ਗੁਰੂ ਨਾਨਕ ਦੇਵ ਜੀ ਪਾਸ਼ਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਉੱਤੇ ਹੋ ਜਾਵੇ ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ ਕੁਝ ਭੇਡ ਭਰਾ ਅਮਿਤ ਵੇਲੇ ਬਾਰੇ ਬਹੁਤ ਜ਼ਿਆਦਾ ਹੀ ਸਵਾਲ ਪੁੱਛਦੇ ਹਨ ਜਿਨ੍ਹਾਂ ਨੂੰ ਅਮਿਤ ਵੇਲੇ ਦੀ ਕੀਮਤ ਅਮਿਤ ਵੇਲੇ ਦੀ ਤਾਕਤ ਬਾਰੇ ਪਤਾ ਹੈ ਨਾ ਉਹ ਭੇਡ ਭਰਾ ਅਮਿਤ ਵੇਲੇ ਉੱਠਣ ਦੀਆਂ ਜੁਗਤੀਆਂ ਅਮਿਤ ਵੇਲੇ ਉੱਠਣ ਦੇ ਢੰਗ ਤਰੀਕੇ ਬਾਰੇ ਪੁੱਛਦੇ ਹੀ ਰਹਿੰਦੇ ਹਨ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਡਾ ਵੀ ਅਮਿਤ ਵੇਲਾ ਬਣ ਜਾਵੇ ਕੁਝ ਪੰ ਪਰਾਜਿਤਨ ਦੇ ਮਨ ਵਿੱਚ ਅਜੇ ਵੀ ਸ਼ੰਕਾ ਹੈ ਕਿ ਅੰਮਿਟ ਵੇਲੇ ਦੇ ਵਿੱਚ ਐਡਾ ਕੀ ਖਾਸ ਹੁੰਦਾ ਹੈ ਕਿ ਅੰਮਿਟ ਵੇਲੇ ਉੱਠਣ ਤੇ ਜ਼ੋਰ ਹੀ ਜ਼ਿਆਦਾ ਕਿਉਂ ਦਿੱਤਾ ਜਾਂਦਾ ਹੈ ਭਾਰਿਕ ਕਥਾ ਦੇ ਵਿੱਚ ਇਹੀ ਸਿਰਫ ਅੰਮਿਟ ਵੇਲੇ ਬਾਰੇ ਹੀ ਸਮਝਾਇਆ ਜਾਂਦਾ ਹੈ ਤਾਂ ਉਹ ਇਹ ਸਵਾਲ ਪੁੱਛਦੇ ਹੀ ਰਹਿੰਦੇ ਹਨ ਅੰਮਿਟ ਵੇਲੇ ਉੱਠਣ ਨਾਲ ਕੀ ਹੋ ਜਾਵੇਗਾ ਅੰਮ੍ਰਿਤ ਵੇਲੇ ਉੱਠਣ ਵਾਲਿਆਂ ਨੂੰ ਖਾਸ ਕੀ ਮਿਲਦਾ ਹੈ ਜਿਹੜੇ ਵੀ ਵੀਰ ਭੈਣ ਭਰਾ ਇਸ ਤਰ੍ਹਾਂ ਦੇ ਸਵਾਲ ਪੁੱਛਦੇ ਹਨ ਉਹਨਾਂ ਦੇ ਵਿੱਚ ਇੱਕੋ ਹੀ ਬੇਨਤੀ ਹੈ ਜੇ ਕਿ ਇੱਕ ਵਾਰ ਤੁਸੀਂ ਖੁਦ ਅੰਮ੍ਰਿਤ ਵੇਲੇ ਉੱਠ ਕੇ ਦੇਖੋ ਔਖੇ ਸੋਖੇ ਜਿਵੇਂ ਵੀ ਉਠਿਆ ਜਾਂਦਾ ਹੈ ਅਲਾਰਮ ਦੇ ਤਹਿਤ ਹੀ ਉੱਠ ਸਿੱਖ ਲਵੋ ਚਾਹ ਪਰਿਵਾਰ ਦੇ ਕਿਸੇ ਮੈਂਬਰ ਅਗੇ ਸੇਵਾ ਹੀ ਕਹਿ ਲੋ ਕਿ ਤੁਹਾਨੂੰ ਉਹ ਲੱਗਾ ਤਾਂ 40 ਦਿਨ ਅੰਮ੍ਰਿਤ ਵੇਲੇ ਉੱਠ ਉਠਾ ਦੇਵੇ ਤੇ ਜੇਕਰ ਤੁਸੀਂ 40 ਦਿਨ ਅੰਮ੍ਰਿਤ ਵੇਲੇ ਉੱਠ ਪੈਂਦੇ ਹੋ ਤਾਂ ਤੁਸੀਂ ਆਪ ਅੰਮ੍ਰਿਤ ਵੇਲੇ ਦੀ ਤਾਕਤ ਬਾਰੇ ਅੰਮ੍ਰਿਤ ਵੇਲੇ ਦੀ ਪਾਵਰ ਬਾਰੇ ਕੁੱਝ ਕੇ ਹੈਰਾਨ ਹੀ ਰਹਿ ਜਾਓਗੇ ਤੇ ਜੇਕਰ ਤੁਸੀਂ ਉਸਦਾ ਫਾਇਦਾ ਵੱਧ ਤੋਂ ਵੱਧ ਲੈਣਾ ਚਾਹੁੰਦੇ ਹੋ ਤਾਂ ਸਿਰਫ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਕਟੋਕਟ 1 ਘੰਟਾ ਗੁਰਮੰਤਰ ਜ ਮੂਲ ਮੰਤਰ ਦਾ ਜਾਪ ਕਰ ਲੈਣਾ ਫਿਰ ਤੁਸੀਂ ਕਿਸੇ ਨੂੰ ਕੋਈ ਵੀ ਸਵਾਲ ਨਹੀਂ ਪੁੱਛੋਗੇ ਬਲਕਿ ਤੁਸੀਂ ਆਪਣੇ ਆਪ ਇਸ ਬਾਰੇ ਜਵਾਬ ਦੇਣੇ ਸ਼ੁਰੂ ਕਰ ਦੇਓਗੇ ਕਿ ਅੰਮ੍ਰਿਤ ਵੇਲੇ ਦੇ ਵਿੱਚ ਇੰਨੀ ਤਾਕਤ ਹੈ ਅੰਮ੍ਰਿਤ ਵੇਲੇ ਉੱਠਣ ਵਾਲਿਆਂ ਨੂੰ ਕੀ ਮਿਲਦਾ ਹੈ ਇਹ ਮੈਂ ਗੁਰੂ ਤੇ ਪ੍ਰਸਾਦ ਰੱਖ ਕੇ ਕਹਿ ਰਹੀ ਹਾਂ ਸਾਧ ਸੰਗਤ ਜੀ ਇੱਕ ਵਾਰ ਖੁਦ ਅੰਮ੍ਰਿਤ ਵੇਲੇ ਉੱਠ ਕੇ ਨਾਮ ਚਪੋਗੇ ਭਜਨ ਮੰਦਗੀ ਕਰੋਗੇ ਫਿਰ ਦੱਸਣਾ ਕਿ ਜੇਕਰ ਅੰਮ੍ਰਿਤ ਵੇਲੇ ਵਿੱਚ ਉੱਠ ਕੇ ਆਪਾਂ ਇੱਕ ਵਾਹਿਗੁਰੂ ਦਾ ਨਾਮ ਸਿਮਰ ਗਾਰਲੈਂਡ ਦੇਹਾ ਉਹ ਇੱਕ ਵਾਰ ਵਾਹਿਗੁਰੂ ਜੀ ਕਹਿੰਦਾ ਵੀ ਇੱਕ ਵਾਰ ਮੂਰ ਮੰਤਰ ਦਾ ਜਾਪ ਕਰਨ ਦਾ ਵੀ ਫਲ ਸਾਡੀ ਝੋਲੀ ਵਿੱਚ ਪਤਾ ਨਹੀਂ ਪਰ ਮਾਤਮਾ ਜੀ ਕਿੰਨੇ ਰੂਪ ਵਿੱਚ ਪਾ ਦੇਣਗੇ ਕਿੰਨੇ ਵੀ ਸਾਡੇ ਮਾੜੇ ਕੰਮ ਕੱਟੇ ਜਾਣਗੇ ਕਿੰਨੇ ਸੋਹਣੇ-ਸੋਹਣੇ ਸਾਡੇ ਨੇਕ ਦੇ ਕੰਮ ਲਿਖੇ ਜਾਣਗੇ ਸਦਾ ਆਪ ਵੀ ਸੋਚ ਕੇ ਵੇਖ ਲੈਣਾ ਸਾਧ ਸੰਗਤ ਜੀ ਕੀ ਜੇਕਰ ਅਮਿਤ ਵੇਲੇ ਦੇ ਵਿੱਚ ਕੋਈ ਤਾਕਤ ਨਾ ਹੋਵੇ ਅੰਮ੍ਰਿਤ ਵੇਲੇ ਦੇ ਵਿੱਚ ਜੇਕਰ ਕੋਈ ਪਾਵਨ ਨਾ ਹੋਵੇ ਤਾਂ ਗੁਰੂ ਘਰ ਵਿੱਚ ਗੰਠੀ ਸੈਭੀ ਕਿਉਂ ਮਿਟਵੇਲੀ ਉੱਠਦੇ ਹਨ ਫਿਰ ਤਾਂ ਉਹ ਕਿਸੇ ਵੀ ਵੇਲੇ ਉੱਠ ਕੇ ਪਾਠ ਕਰ ਸਕਦੇ ਹਨ ਕਿਉਂਕਿ ਪਰਮਾਤਮਾ ਤਾਂ ਹਰ ਵੇਲੇ ਨਿਵਾਸ ਕਰਦੇ ਹਨ ਪਰ ਅੰਮ੍ਰਿਤ ਵੇਲੇ ਦੇ ਵਿੱਚ ਕੁਝ ਐਸੀ ਸ਼ਕਤੀ ਹੈ ਜਿਸ ਦੇ ਕਾਰਨ ਸਾਰੇ ਹੀ ਗੁਰੂ ਘਰਾਂ ਵਿੱਚ ਅਮਿਤ ਵੇਲੇ ਉੱਠਣਾ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ ਜਿਸ ਤਵਨ ਸਾਨੂੰ ਸਾਡੇ ਪਰਮਾਤਮਾ ਜੀ ਦੇ ਦਿਨ ਦੇ ਹਨ ਜੇਕਰ ਅਪਾ ਇੱਕ ਘੰਟਾ ਜ਼ਿੰਦਗੀ ਦੇ ਲਈ ਅਮਿਤ ਵੇਲੇ ਉੱਠਾ ਸ਼ੁਰੂ ਕਰ ਲਈਏ ਜੇਕਰ ਤੁਸੀਂ ਅਮਿਤ ਵੇਲੇ ਦੀ ਤਾਕਤ ਦੇਖਣੀ ਹੈ ਤਾਂ ਅਮਿਤ ਵੇਲੇ ਦੇ ਵਿੱਚ ਜਪੇ ਹੋਏ ਨਾਮ ਦੀ ਤਾਕਤ ਦੇਖਣੀ ਹੈ ਤਾਂ ਅੱਜ ਹੀ ਤੁਸੀਂ ਆਪਣੇ ਆਪ ਦੇ ਨਾਲ ਵਾਅਦਾ ਕਰਕੇ ਸੋਕਿ ਕਿ ਮੈਂ ਆਪਣੇ ਗੁਰੂ ਚਰਨਾਂ ਦੇ ਵਿੱਚ ਅਦਾਸ ਬੇਨਤੀ ਕਰਨੀ ਹੈ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਸੱਚੇ ਮਨੋਂ ਦਿਲੋਂ ਇਹ ਕਹਿ ਕੇ ਸੋਕਿ ਕਿ ਅਸੀਂ ਸਵੇਰੇ ਅੰਮ੍ਰਿਤ ਵੇਲੇ ਉੱਠ ਸਕਦੇ ਹ ਤੁਹਾਡੇ ਉੱਤੇ ਜ਼ਰੂਰ ਪਰਮਾਤਮਾ ਜੀ ਦੀ ਕਿਰਪਾ ਹੋ ਜਾਵੇਗੀ ਤੁਹਾਨੂੰ ਅੰਮ੍ਰਿਤ ਵੇਲੇ ਪਰਮਾਤਮਾ ਜੀ ਆਪ ਆਵਾਜ਼ ਮਾਰ ਕੇ ਉਠਉਣਗੇ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਦੇਣਗੇ ਭਜਨ ਬੰਦਗੀ ਦੀ ਸੇਵਾ ਤੁਹਾਡੇ ਕੋਲੋਂ ਪਰਮਾਤਮਾ ਨੇ ਆਪ ਹੀ ਲੈ ਲੈਣੀ ਹੈ ਇੱਕ ਵਾਰ ਆਪਾਂ ਵੀ ਇੱਕ ਕਦਮ ਗੁਰੂ ਵੱਲੋਂ ਤਾਂ ਦੇਖੀ ਵਾਹਪੁਰਖ ਜੀ ਆਖਦੇ ਹਨ ਅੱਪਾ ਇੱਕ ਕਦਮ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਵੱਲ ਬਟਾਉਣਾ ਹੈ ਤਾਂ ਮੇਰੇ ਸੱਚੇ ਪਾਤਸ਼ਾਹ ਜੀ ਪਰਮਾਤਮਾ ਦੇਨ ਧਾਲੂ ਕਿ ਪਾਲੂ ਪਾਤਸ਼ਾਹ ਲੱਖਾਂ ਕਰੋੜਾ ਕਦਮ ਚੱਲ ਕੇ ਸਾਡੀ ਬਾ ਫੜ ਲੈਣਗੇ ਕਿ ਸਾਧ ਸੰਗਤ ਜੀ ਆਓ ਅੱਪਾ ਸੱਚੇ ਪਾਤਸ਼ਾਹ ਜੀ ਵੱਲ ਪ੍ਰਾਰਥਨਾ ਕਰਨ ਲੱਗਿਆਂ ਮੂਰਮੰਤੇ ਦਾ ਜਾਪ ਕਰਕੇ ਸੋਈਏ ਕੀਰਤਨ ਸੋਲਾ ਸੱਡ ਦੀ ਬਾਣੀ ਦਾ ਪਾਠ ਕਰਕੇ ਸੋਈਏ ਪਰਮਾਤਮਾ ਜੀ ਦੇ ਅੱਗੇ ਅਰਦਾਸ ਬੇਨਤੀ ਕਰੀਏ ਕਿ ਬਹੁਤ ਜਨਮ ਵਿਛੜੇ ਤੇ ਮਾਦੋ ਇਹੇ ਜਨਮ ਤੁਹਾਡੇ ਲੇਖੇ ਸਤਕੂ ਸੱਚੇ ਪਾਤਸ਼ਾਹ دین ਦਿਵਾਲ ਜੀ ਸਾਡੇ ਉਤੇ ਤਰਸ ਕਰ ਲਵੋ ਤੇ ਸਾਡੇ ਤੇ ਕਿਰਪਾ ਕਰੋ ਸਾਡੇ ਹਿਰਦੇ ਤੇ ਮਿਹਰ ਭਰਿਆ ਹੱਥ ਰੱਖ ਦਿਓ ਤਾਂ ਕਿ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਦੀ ਸੇਵਨੇ ਪਾਲ ਲਈਏ ਤੁਸੀਂ 40 ਦਿਨ ਸਿਰਫ ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰ ਦਿਓ ਤੇ ਅੰਮ੍ਰਿਤ ਵੇਲੇ ਉੱਠਾ ਸ਼ੁਰੂ ਕਰ ਦਿਓ ਤਾਂ ਤੁਹਾਨੂੰ ਅੰਮ੍ਰਿਤ ਵੇਲੇ ਦੀ ਤਾਕਤ ਬਾਰੇ ਆਪਣੇ ਆਪ ਹੀ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ ਕਿਉਂਕਿ ਜਦੋਂ ਵੀ ਤੁਸੀਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰੋਗੇ ਤਾਂ ਤੁਹਾਡੇ ਸਾਰੇ ਹੀ ਕੰਮ ਬਹੁਤ ਜਲਦੀ ਜਲਦੀ ਖਤਮ ਹੋ ਜਾਇਆ ਕਰਨਗੇ ਤੁਹਾਡੇ ਕਰ ਵਿੱਚ ਤਰੱਕੀ ਹੋਣੀ ਸ਼ੁਰੂ ਹੋ ਜਾਵੇਗੀ ਤੁਹਾਡੇ ਘਰ ਵਿੱਚ ਕਲਾ ਕਲੇਸ਼ ਖਤਮ ਹੋਣੇ ਸ਼ੁਰੂ ਹੋ ਜਾਣਗੇ ਸਭ ਮੈਂ ਸਿਰ ਹਰ ਇੱਕ ਕੰਮ ਨੂੰ ਤੁਸੀਂ ਪੂਰਾ ਕਰ ਸਕੋਗੇ ਤੁਹਾਡੇ ਘਰ ਵਿੱਚ ਬਲਕਤ ਤੇ ਖੁਸ਼ੀਆਂ ਦਾ ਵਾਸ ਹੋ ਜਾਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ